मैं तो काम से आई थी यहाँ पे। नमस्ते मामा जी, ठीक है आप? हाँ जी, बढ़िया बोलो। नमस्ते मामा जी, ठीक है आप? हाँ जी।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਜਾ ਰਹੇ ਹਾਂ, ਬਾਬਾ ਦੀਪ ਸਿੰਘ ਸੇਵਾ ਦਲ ਸੰਸਥਾ ਦੇ ਵਿੱਚ ਖੜੇ ਹਾਂ। ਅੱਜ ਹਿਮਾਚਲ ਦੇ ਵਿੱਚ ਇੱਕ ਬਹੁਤ ਜ਼ਿਆਦਾ ਮੁੱਦਾ ਇੱਕ ਵੱਡਾ ਆਪਣੇ ਇੱਕ ਫੈਲ ਰਿਹਾ ਆ, ਜੋ ਪੰਜਾਬੀ ਸਾਡੇ ਭਰਾ ਸਾਡੇ ਜਾ ਰਹੇ ਆ ਹਿਮਾਚਲ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਆ ਤੇ ਸਾ- ਉੱਥੇ ਬਦਸਲੂਕੀ ਕੀਤੀ ਜਾ ਰਹੀ ਹੈ। ਤੇ ਅੱਜ ਸਾਡੇ ਨਾਲ ਪੰਜਾਬ ਸਾਡੇ ਹਿਮਾਚਲ ਦੇ ਸਾਡੇ ਇੱਕ ਸਾਡੀ ਭੈਣ, ਜਿਹੜੀ ਅੱਜ ਤੋਂ ਤਕਰੀਬਨ ਤਿੰਨ ਦਿਨ ਪਹਿਲਾਂ ਇੱਕ ਲਵਾਰਸ ਹਾਲਤ ਵਿੱਚੋਂ ਛੱਡ ਕੇ ਧੂਤਾਂ ਲਾਗੇ ਪਹੁੰਚ ਗਈ ਸੀ ਰਾਤ ਨੂੰ, ਤੇ ਉੱਥੋਂ ਅਸੀਂ ਅਹ, ਭੈਣ ਨੂੰ ਜਿਹੜਾ ਇੱਥੇ ਸੇਵਾ ਘਰ ਚ ਲਿਆਂਦਾ। ਤਿੰਨ ਦਿਨ ਅਸੀਂ ਭੈਣ ਨੂੰ ਦੇਖਭਾਲ ਕਰਕੇ ਤੇ ਉਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਹਿਮਾਚਲ ਚੋਂ, ਕਿੱਥੋਂ ਦੇ ਰਹਿਣ ਵਾਲੇ ਆ ਭਾਈ ਸਾਹਿਬ ਆਪ?
हम कुल्लू के सर।
कुल्लू के रहने वाले हैं।
डिस्ट्रिक्ट तहसील अन्नी, गांव मार्केट दलाश, पिंड हमारा टिपरी।
डिस्ट्रिक्ट कुल्लू। टिपरी।
हाँ जी।
कितने समय हो गया बहन को नि- घर से निकले हुए?
इतना ज्यादा टाइम हो गया ना, मैं पहले तो अपनी
मैं मम्मी से बात ही करती हूँ।
ਦਿਮਾਗੀ ਤੌਰ ਤੇ ਜਿਹੜੀ ਭੈਣ ਦੀ ਦਵਾਈ ਚੱਲਦੀ ਆ ਤੇ ਮੈਡੀਸਿਨ ਚੱਲਦੀ ਆ, ਪਰ ਗੱਲ ਇਹ ਕਰਦੇ ਆ, ਸਾਡੇ ਨਾਲ ਜਿਹੜਾ ਉੱਥੇ ਧੱਕਾ ਸਾਡੇ ਆਪਣੇ ਭਰਾਵਾਂ ਨਾਲ ਹੋ ਰਿਹਾ।
ਮੈਂ ਸਹੀ ਹੂੰ,
ਅੱਜ ਅਸੀਂ ਤਾਂ ਪੰਜਾਬ ਹਿਮਾਚਲ ਦੇ ਪਤਾ ਨਹੀਂ ਕਿੰਨੇ ਲਵਾਰਸ, ਤੁਸੀਂ ਸਾਡੀਆਂ ਵੀਡੀਓ ਅਸੀਂ ਦਿਖਾ ਸਕਦੇ, ਕਿੰਨੇ ਜਿਹੜੇ ਇੱਥੇ ਬੰਧੂਆ ਮਜ਼ਦੂਰ ਬਣਾ ਕੇ ਅਸੀਂ ਇੱਥੋਂ ਛੁਡਾ ਕੇ ਹਿਮਾਚਲ ਦੇ ਵਿੱਚ ਘਰਾਂ ਘਰਾਂ 'ਚ ਪਹੁੰਚਾਉਂਦੇ ਆ। ਸਾਡਾ ਇਹ ਪੰਜਾਬ ਆ। ਇੱਥੇ ਪੰਜਾਬ ਦੇ ਵਿੱਚ ਇਹ ਕਿਤੇ ਹੋਰ ਸਟੇਟ 'ਚ ਕਿਤੇ ਉਹ ਭੈਣ ਹੁੰਦੀ ਨਾ, ਤੇ ਮੈਂ ਕਹਿੰਦਾ ਵੀ ਕਿਸੇ ਨੇ ਨਾ ਕੋਈ ਮਦਦ ਕਰਨੀ ਸੀ। ਅਸੀਂ ਦਾਅਵੇ ਨਾਲ ਕਹਿੰਦੇ ਆ, ਭੈਣ ਨੂੰ ਰਾਸ਼ਨ ਪਾਣੀ ਸਾਰਾ ਕੁਝ ਵਧੀਆ ਤਰੀਕੇ ਨਾਲ ਇੱਥੇ ਭੈਣ ਸਾਡੀ ਰਹੀ ਆ। ਤੇ ਜੇ ਕਿਤੇ ਇਹੀ ਗੱਲ ਕਿਤੇ ਹੋਰ ਸਟੇਟ 'ਚ ਹੁੰਦੀ, ਮੈਨੂੰ ਨਹੀਂ ਸੀ ਲੱਗਦਾ ਵੀ ਉਹ ਹਾਲਾਤਾਂ ਦੇ ਵਿੱਚ ਭੈਣ ਮਿਲਦੀ। ਇਸ ਕਰਕੇ ਅਸੀਂ ਚਲੋ ਪਰਿਵਾਰ ਆਏ ਆ, ਇਹਨਾਂ ਨੂੰ ਹੁਣ ਭੈਣ ਲੈ ਕੇ ਜਾ ਰਹੀ ਆ, ਪਰ ਜਿਹੜਾ ਸਾਡੇ ਨਾਲ ਉੱਥੇ ਧੱਕਾ ਹੋ ਰਿਹਾ, ਮੈਂ ਹਿਮਾਚਲ ਦੇ ਅਹ, ਸਾਰਿਆਂ ਨੂੰ ਬੇਨਤੀ ਆ, हमारे जो लड़के उधर जा रहे हैं ना, आपको शायद वीडियो देखा होगा, हमारे साथ उधर हिमाचल वाले क्या करते हैं, कुछ लोग हैं ना, वो फोकी शोहरत पाने के लिए, तो हम आ, भी मतलब हमारा सोशल मीडिया पे वीडियो वायरल होगा, तो हमारे जो निशान साहब लगा के जाते हैं गाड़ी के आगे, मोटरसाइकिल पे लगाते हैं निशान, तो उसको उतार दे उतारते हैं और उसकी बेअदबी करते हैं। हमारे जो संत है, हमारे संत भिंडरांवाले हैं, हमारे नायक हैं वो हमारे, पर उनकी तस्वीर उतार के जाती है तो पैरों में रोली जाती है। ये हिमाचल के कुछ लोग हमारे साथ वहां कर रहे हैं। तो जब हम हम भाईचारे की बात करते हैं, हमारा अपना, हम बोलते हैं हिमाचल अपना है, हमारे साथ घूमने जाते हैं सभी सब, तो ऐसा नहीं करना चाहिए ना। तो जे- ज- जब भी हम नहीं किसी की उनकी आपकी कोई भी उसके वो नायक हुआ आपका, हमारा नायक है वो, हमारा स- संत है, हम उनको संत मानते हैं। तो हमारे हक्का के लिए वो लड़े थे, तो हम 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 क्यों आतंकवादी, वो वो उसको आतंकवादी बना बनाते हैं। आप बोलते हैं आतंकवादी, तो आतंकवादी तो हम भी हैं फिर, सब आतंकवादी हैं। आतंकवादियों के पास तो बहन रही है, फिर पूछो तो कैसे रही है बहन। ਤੋ ਗੱਲ ਕਰਦੇ ਆ ਸਾਡੇ ਨਾਲ ਜਿਹੜਾ ਸਾਡੇ ਆਪਣਿਆਂ ਨਾਲ ਜਿਹੜਾ ਉੱਥੇ ਧੱਕਾ ਹੋ ਰਿਹਾ ਵੀ, ਮਤਲਬ ਇਹ ਗੱਲ ਵੱਲ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਹਿਮਾਚਲ ਦੇ ਸਮੂਹ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਆਪਣੇ ਪੱਧਰ ਤੇ ਜਿਹੜੇ ਇਹੋ ਜਿਹੇ ਲੋਕ ਨਫ਼ਰਤ ਫੈਲਾ ਰਹੇ ਆ ਨਾ, ਉਹਨਾਂ ਨੂੰ ਰੋਕਣਾ ਤੁਸੀਂ ਆ, ਤੁਹਾਡਾ ਫਰਜ਼ ਆ। ਜੇ ਸਾਡੇ ਪੰਜਾਬ ਦੇ ਵਿੱਚ ਕੁਝ ਲੋਕ ਫੈਲਾ ਰਹੇ ਆ ਨਾ, ਤੇ ਅਸਾਂ- ਅਸੀਂ ਉਹਨਾਂ ਨੂੰ ਰੋਕਾਂਗੇ, ਅਸੀਂ ਉਹਨਾਂ ਨੂੰ ਕਵਾਂਗੇ ਵੀ ਜਦੋਂ ਚੰਦ ਬੰਦੇ ਇਹੋ ਜਿਹਾ ਕੰਮ ਕਰਦੇ ਤਾਂ ਸਾਰੀ ਸਾਰੀ ਕੌਮ ਬਦਨਾਮ ਹੁੰਦੀ ਹੈ। ਤੇ ਜੇ ਹਿਮਾਚਲ 'ਚ ਕੁਝ ਲੋਕ कर रहे हैं ना, तो ऐसा काम कर रहे हैं तो वो सारे हिमाचल पे आता है, हमारे साथ वो गलत कर रहे हैं।
ਸਹੀ ਗੱਲ ਹੈ।
तो इसलिए मैं बेनती करता हूँ आप लोगों को, जाके वहां पे समझाओ उन लोगों को कि भी हमारे जो ये टूरिस्ट आते हैं, हाँ, को गलत करते हैं, उनको कानून है, पर ये थोड़ी अ, वीडियो बना के हमारे जो संत है उनका अ, तस्वीरें निकाल के तो आप पैरों में रोले, ये तो गलत बात है ना, जो तो हमारे पे हाँ, अ, हमारे को नहीं अच्छा लगता ना।
ਸਹੀ ਗੱਲ ਹੈ, ਸਹੀ।
जब हम लोग अपना हिमाचल पे से हमने एक आदमी छुड़वाया था ऐसे बंधुआ मजदूर, तो अ, छह साल के बाद उनको घर पे पहुंचा के आए हम लोग, वो भी हिमाचल मंडी के रहने वाले ਤੇ वहां पे पहुंचा के आए।
ਬਾਬਾ ਜੀ ਜਾਨ। ਮੈਨੂੰ ਭੁੱਖ ਲੱਗ ਰਹੀ ਹੈ।
ते ऐसा जब हम आप करते हैं तो फिर उनको भी करना चाहिए।
ਮੇਰੇ ਪਾਸ ਹੀ ਦੇਣਾ ਜੀ।
ਠੀਕ ਹੈ ਨਾ?
ਇਹ ਮੇਰੇ ਕਹਿ
ਤੋ ਇਹ ਗੱਲ ਆ, ਪਰ ਭੈਣ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ।
ਮੈਂ ਸਹੀ ਬਿਲਕੁਲ, ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਗੁੱਸਾ ਆਉਂਦਾ।
ਥੋੜਾ ਜਿਹਾ ਹੈਗਾ। ਚਲੋ ਬਾਕੀ ਹੁਣ ਇਹ ਆ, ਇਹ ਸਾਡਾ ਪੰਜਾਬ ਆ, ਸਾਡੀ ਇੱਕ ਵਧੀਆ ਸਾਡੀ ਇਹ ਤਸਵੀਰ ਆ। ਅਸੀਂ ਸਾਰਿਆਂ ਨੂੰ ਪਿਆਰ ਕਰਦੇ ਆ, ਗਲ ਨਾਲ ਲਾਉਂਦੇ ਆ। ਸਾਡਾ ਧਰਮ ਸਿਖਾਉਂਦਾ, ਸਾਡੇ ਗੁਰੂਆਂ ਨੇ ਸਾਨੂੰ ਸਿਖਾਈਆਂ ਚੀਜ਼ਾਂ, ਤੇ ਤਾਂ ਹੀ ਅਸੀਂ ਸਾਡਾ ਇੱਥੇ ਤੱਕ ਅਸੀਂ ਸੇਵਾ ਕਰਦੇ ਵਿੱਚ ਕੋਈ ਕੁਝ ਨਹੀਂ ਦੇਖਦੇ। ਸਾਨੂੰ ਇਹ ਦੀਂਹਦੀ ਵੀ ਅਸੀਂ ਇਹਦੀ ਮਦਦ ਕਰੀਏ ਵੱਧ ਚੜ ਕੇ। ਪਰ ਸਾਡੇ ਨਾਲ ਉੱਥੇ ਧੱਕਾ ਜਿਹੜਾ ਪੰਜਾਬੀਆਂ ਨਾਲ ਹੋ ਰਿਹਾ, ਬਹੁਤ ਗਲਤ ਹੋ ਰਿਹਾ। ਇਹਦੇ ਤੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਹਿਮਾਚਲ ਗਵਰਨਮੈਂਟ ਨੂੰ ਸਖਤ ਨੋਟਿਸ ਲੈ ਕੇ ਉਹ ਜਿਹੜਾ ਅਮਨ ਸੂਦ ਆ, ਜਿਹੜਾ ਅਹ, ਫੋਕੀ ਸ਼ੋਹਰਤ ਦੇ ਲਈ- ਲਈ ਉਹਨੇ ਉਹ ਬੰਦੇ ਨੇ ਉਹ ਕੰਮ ਕੀਤਾ, ਉਹਦੇ ਤੇ ਉਹ ਕਾਨੂੰਨੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਇਹ ਸਾਰਾ ਸਾਡਾ ਪੰਜਾਬ ਦੇ ਅਸੀਂ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।